Welcome to my channel. ਅੱਜ ਅਸੀਂ ਸਬਜ਼ੀ ਬਣਾਵਾਂਗੇ ਗੋਲ ਕਰੇਲਿਆਂ ਦੀ। ਅਸੀਂ ਪਹਾੜੀ ਕਰੇਲੇ ਵੀ ਕਹਿ ਸਕਦੇ ਹਾਂ ਔਰ ਅਸੀਂ ਕਕੋੜੇ ਵੀ ਕਹਿੰਦੇ ਆ ਇਹਨੂੰ। ਉਹ ਅਸੀਂ ਦੇਖਦੇ ਹਾਂ, ਅਸੀਂ ਕਰੇਲੇ ਲਏ ਆ। ਹਾਂਜੀ, ਕਰੇਲਿਆਂ ਨੂੰ ਪਹਿਲਾਂ ਅਸੀਂ ਲਿਆ ਕੇ ਅੱਛੀ ਤਰ੍ਹਾਂ ਧੋ ਲੈਣਾ, ਕਿਉਂਕਿ ਇਹਨਾਂ ਦੇ ਉੱਤੇ ਮਿੱਟੀ ਬਹੁਤ ਲੱਗੀ ਹੁੰਦੀ ਆ। ਮਲ ਮਲ ਕੇ ਤੁਸੀਂ ਇਹਨਾਂ ਨੂੰ ਅੱਛੀ ਤਰ੍ਹਾਂ ਧੋ ਕੇ ਸਾਫ਼ ਕਰ ਲੈਣਾ ਆ। ਰਨਿੰਗ ਵਾਟਰ 'ਚ ਧੋ ਲਓ ਤੁਸੀਂ, ਤੇ ਫਿਰ ਅਸੀਂ ਇਹਨਾਂ ਨੂੰ ਬਾਅਦ 'ਚੋਂ ਇਹਨਾਂ ਦੀਆਂ ਜਿਹੜੀਆਂ ਪੂਛਾਂ ਕੱਟ ਲਾਂਗੇ। ਹਾਂਜੀ, ਹੁਣ ਅਸੀਂ ਕਰੇਲੇ ਜਿਹੜੇ ਆ ਇਹਨਾਂ ਨੂੰ ਪੂਛਾਂ ਜਿਹੜੀਆਂ ਅਲੱਗ ਕਰਕੇ ਸਾਈਡ ਤੇ ਕਰ ਲਾਂਗੇ ਤੇ ਇਹਨਾਂ ਨੂੰ ਆਪਾਂ ਕੱਟ ਲਾਂਗੇ। ਸਾਰੇ ਕਰੇਲੇ ਇਸ ਤਰ੍ਹਾਂ ਹੀ ਅਸੀਂ ਪੂਛਾਂ ਕੱਟ ਕੇ ਸਾਈਡ ਤੇ ਰੱਖੀ ਜਾਣੇ ਆ ਤੇ ਬਾਅਦ ਚੋਂ ਅਸੀਂ ਇਹਨਾਂ ਨੂੰ ਕੱਟ ਕੇ ਤਿਆਰ ਕਰ ਲਾਂਗੇ। ਦੇਖੋ, ਇਸ ਤਰੀਕੇ ਦੇ ਨਾਲ ਕਰ ਲੈਣਾ। ਇਹ ਬਹੁਤ ਛੋਟੇ ਹੁੰਦੇ ਆ, ਕੋਈ ਬਹੁਤਾ ਇਹਨੂੰ ਜ਼ਿਆਦਾ ਨਹੀਂ ਕੱਟਣ ਦੀ ਲੋੜ ਹੁੰਦੀ। ਬਸ ਇਸ ਤਰੀਕੇ ਦੋ ਦੋ ਕਰੀ ਜਾਣੇ ਆ। ਹਾਂਜੀ, ਕਰੇਲੇ ਅਸੀਂ ਰੈਡੀ ਕਰ ਲਏ ਆ। ਇਹ ਮੇਰੇ ਸੱਤ ਸੌ ਗ੍ਰਾਮ ਜਿਹੜੇ ਕਰੇਲੇ ਆ, ਵਿੱਚ ਮੈਂ ਤਿੰਨ ਜਿਹੜੀਆਂ ਹਰੀਆਂ ਮਿਰਚਾਂ, ਇੱਕ ਮੈਂ ਪਿਆਜ਼ ਲੈ ਲਿਆ ਆ, ਛੋਟਾ ਜਿਹਾ ਟੁਕੜਾ ਅਦਰਕ ਲਿਆ। ਬਾਕੀ ਅਸੀਂ ਨਾਲ ਨਾਲ ਦੇਖਦੇ ਆ ਕਿਸ ਤਰ੍ਹਾਂ ਬਣਾਵਾਂਗੇ ਆਪਾਂ ਕਰੇਲੇ। ਇਹਨਾਂ ਕਰੇਲਿਆਂ ਦਾ ਬਹੁਤ ਜ਼ਿਆਦਾ ਫਾਇਦਾ ਹੁੰਦਾ ਆ ਤੇ ਇਹ ਕਰੇਲੇ ਸਾਨੂੰ ਇੱਥੇ ਨਹੀਂ ਬਾਜ਼ਾਰ 'ਚ ਆਮ ਮਿਲਦੇ, ਸਪੈਸ਼ਲ ਮੰਗਵਾਉਣੇ ਪੈਂਦੇ ਆ ਪਹਾੜ ਵੱਲੋਂ। ਜਿਹੜੇ ਲੋਕ ਪਹਾੜਾਂ ਵੱਲ ਰਹਿੰਦੇ ਆ ਉਹਨਾਂ ਲਈ ਤਾਂ ਇਹ ਬਹੁਤ ਜ਼ਿਆਦਾ ਈਜ਼ੀਲੀ ਮਿਲ ਜਾਣ ਵਾਲੀ ਚੀਜ਼ ਆ ਔਰ ਅੰਮ੍ਰਿਤ ਆ ਇਹ, ਔਰ ਸ਼ੂਗਰ ਲਈ ਬਹੁਤ ਵਧੀਆ ਹੁੰਦੀ ਆ ਤੇ ਬਾਕੀ ਇਹ ਸਭ ਲਈ ਹੀ ਬਹੁਤ ਵਧੀਆ ਤੇ ਗੁਣਕਾਰੀ ਹੁੰਦੀ ਹੈ ਸਬਜ਼ੀ। ਸੋ ਅੱਜ ਮੈਂ ਮੰਗਵਾਏ ਸੀ ਤਾਂ ਮੈਂ ਇਹਦੀ ਸਬਜ਼ੀ ਤਿਆਰ ਕਰੂੰਗੀ ਤੇ ਨਾਲ ਨਾਲ ਤੁਹਾਨੂੰ ਵੀ ਦੱਸੂੰਗੀ ਕਿ ਇਸ ਤਰ੍ਹਾਂ ਦੀ ਸਬਜ਼ੀ ਜਿਹੜੀ ਤੁਸੀਂ ਵੀ ਬਣਾ ਕੇ ਖਾਓ। ਪੂਰੀ ਵੀਡੀਓ ਵੇਖਣ ਲਈ ਤੁਸੀਂ ਵਿੱਚੋਂ ਸਕਿਪ ਨਾ ਕਰਨਾ, ਫੁੱਲ ਵੀਡੀਓ ਦੇਖਦੇ ਰਹਿਣਾ ਨਾਲ ਨਾਲ। ਆਓ ਫਿਰ ਦੇਖੀਏ। ਤੇਲ ਇਹਦੇ ਵਿੱਚ ਅਸੀਂ ਜ਼ਿਆਦਾ ਇਸ ਕਰਕੇ ਪਾਇਆ ਕਿ ਇਹਦੇ ਵਿੱਚ ਜਿਹੜਾ ਕਰੇਲਿਆਂ ਦੇ ਵਿੱਚ ਤੇਲ ਜ਼ਿਆਦਾ ਪੈਂਦਾ ਆ। ਕਰੇਲੇ ਤੇਲ ਵਿੱਚ ਤਲ ਹੋ ਕੇ ਬਣਦੇ ਹੋਣ ਤਾਂ ਵਧੀਆ ਲੱਗਦੇ ਆ ਔਰ ਥੋੜੀ ਜਿਹੀ ਕੜੱਤਣ ਜਿਹੜੀ ਆ ਘੱਟ ਹੋ ਜਾਂਦੀ ਆ। ਹਾਂਜੀ, ਦੇਖੋ, ਅਸੀਂ ਇਹਦੇ ਵਿੱਚ ਦੋ ਚਮਚ ਜੀਰਾ ਪਾ ਲਾਂਗੇ। ਜੀਰਾ ਹੋਣ ਤੋਂ ਬਾਅਦ ਅਸੀਂ ਪਿਆਜ਼ ਪਾ ਲਾਂਗੇ, ਨਾਲ ਦੀ ਨਾਲ ਅਸੀਂ ਅਦਰਕ ਪਾ ਲਾਂਗੇ। ਅੱਛੀ ਤਰ੍ਹਾਂ ਅਸੀਂ ਹਿਲਾਉਂਦੇ ਹਿਲਾਉਂਦੇ ਭੁੰਨ ਲਾਂਗੇ। ਪਿਆਜ਼ ਜਿਹੜਾ ਆ ਹਲਕਾ ਜਿਹਾ ਅਸੀਂ ਭੁੰਨਣਾ ਆ, ਜ਼ਿਆਦਾ ਬਰਾਊਨ ਨਹੀਂ ਕਰਨਾ। ਤੇਲ ਜਿਹੜਾ ਕਰੇਲਿਆਂ ਵਿੱਚ ਥੋੜਾ ਜ਼ਿਆਦਾ ਹੀ ਵਧੀਆ ਲੱਗਦਾ ਆ।
ਪਿਆਜ਼ ਬਹੁਤ ਵਧੀਆ ਤਰੀਕੇ ਦੇ ਨਾਲ ਭੁੱਜ ਰਹੇ ਆ ਔਰ ਬਹੁਤ ਵਧੀਆ ਖੁਸ਼ਬੂ ਵੀ ਆ ਰਹੀ ਆ। ਅਸੀਂ ਹਲਕੇ ਹਲਕੇ ਜਿਹੜੇ ਪਿਆਜ਼ ਆ ਭੁੰਨਣ ਤੱਕ ਇਸ ਤਰ੍ਹਾਂ ਹੀ ਹਿਲਾਉਂਦੇ ਰਵਾਂਗੇ। ਪਿਆਜ਼ ਸਾਡਾ ਹਲਕਾ ਜਿਹਾ ਭੁੱਜ ਚੁੱਕਿਆ ਹੈ। ਹੁਣ ਅਸੀਂ ਨਮਕ ਪਾਵਾਂਗੇ। ਨਮਕ ਮੈਂ ਇੱਥੇ ਦੋ ਚਮਚ ਪਾਉਂਗੀ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗਲੀ ਜਿਹੜਾ ਨਮਕ ਹੈ ਪਾ ਸਕਦੇ ਆ। ਉਧਰੋਂ ਮੈਂ ਦੋ ਚਮਚ ਹਲਦੀ ਪਾਊਡਰ ਪਾ ਲਵਾਂਗੀ, ਇੱਕ ਚਮਚ ਮੈਂ ਰੈੱਡ ਚਿੱਲੀ ਪਾਊਡਰ ਪਾ ਲਵਾਂਗੀ, ਬਾਕੀ ਮੈਂ ਧਨੀਆ ਪਾਊਡਰ ਪਾ ਲਵਾਂਗੀ ਇੱਕ ਚਮਚ। ਅੱਛੀ ਤਰ੍ਹਾਂ ਜਿਹੜੇ ਮਸਾਲੇ ਆ ਉਹਨਾਂ ਨੂੰ ਮਿਕਸ ਕਰ ਲਈਏ, ਫਿਰ ਅਸੀਂ ਇਹਦੇ ਵਿੱਚ ਕੱਟੇ ਹੋਏ ਕਰੇਲੇ ਜਿਹੜੇ ਆ ਉਹ ਪਾ ਲਾਂਗੇ। ਸਾਰੇ ਕਰੇਲੇ ਅਸੀਂ ਇਹਦੇ ਵਿੱਚ ਪਾ ਚੁੱਕੇ ਆ। ਹੁਣ ਅੱਛੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਲਾਂਗੇ ਤਾਂ ਕਿ ਜਿਹੜੇ ਮਸਾਲੇ ਔਰ ਤੇਲ ਇਹਦੇ ਉੱਤੇ ਕੋਟ ਹੋ ਸਕੇ ਕਰੇਲਿਆਂ ਵਿੱਚ। ਵਿੱਚ ਅਸੀਂ ਸਬਜ਼ੀ ਚੈੱਕ ਕਰ ਲਈਏ ਔਰ ਹਿਲਾ ਲਈਏ ਥੋੜੀ ਜੀ, ਪਤਾ ਲੱਗ ਜਾਂਦਾ ਥੋੜੀ ਜਿਹੀ ਸਬਜ਼ੀ ਕਿੰਨੀ ਕੁ ਰਹਿ ਗਈ ਹੈ, ਕੱਚੀ ਹੈ, ਕਿੰਨੀ ਕੁ ਪੱਕ ਗਈ ਹੈ। ਖੁਸ਼ਬੂ ਬਹੁਤ ਵਧੀਆ ਆ ਰਹੀ ਹੈ, ਲੱਗਦਾ ਬਹੁਤ ਜ਼ਿਆਦਾ ਸਵਾਦਿਸ਼ਟ ਬਣਨ ਵਾਲੀ ਹੈ ਸਬਜ਼ੀ। ਹਾਂਜੀ, ਸਬਜ਼ੀ ਜੋ ਤੁਸੀਂ ਬਣਾਉਣੀ ਆ ਵਿੱਚੋਂ ਦੋ ਤਿੰਨ ਵਾਰ ਦੇਖੋ ਆਪਾਂ ਹਿਲਾ ਲੈਣੀ। ਦੇਖੋ ਕਿੰਨੀ ਸੋਹਣੀ ਇਹ ਬਣ ਰਹੀ ਹੈ। ਬਸ ਸਬਜ਼ੀ ਨੂੰ ਪੰਜ ਤੋਂ ਸੱਤ ਮਿੰਟ ਹੋਰ ਲੱਗਣਗੇ, ਇਹ ਬਣ ਜਾਊਗੀ। ਬਣ ਕੇ ਬਹੁਤ ਜ਼ਿਆਦਾ ਟੇਸਟੀ ਤਿਆਰ ਹੋਣਗੇ। ਦੋ ਤਿੰਨ ਵਾਰ ਅਸੀਂ ਇਸ ਤਰ੍ਹਾਂ ਵਿੱਚੋਂ ਹਿਲਾਉਂਦੇ ਜਾਣਾ ਆ। ਬਣ ਕੇ ਤਿਆਰ ਹੋ ਗਈ ਲੱਗਦੀ ਆ। ਸਬਜ਼ੀ ਬਣ ਚੁੱਕੀ ਹੈ ਸਾਡੀ। ਹੁਣ ਅਸੀਂ ਇਹਨੂੰ ਇੱਕ ਬਰਤਨ 'ਚ ਕੱਢ ਲਈਏ। ਹਾਂਜੀ, ਕਰੇਲਿਆਂ ਦੀ ਸਬਜ਼ੀ ਜਿਹੜੀ ਬਣ ਕੇ ਤਿਆਰ ਹੋ ਗਈ ਆ। ਤੁਸੀਂ ਵੀ ਮੇਰੇ ਤਰੀਕੇ ਦੇ ਨਾਲ ਇਸ ਤਰ੍ਹਾਂ ਸਬਜ਼ੀ ਬਣਾਓ, ਖਾਓ, ਹੈਲਦੀ ਰਹੋ। Thank you.